ਤੁਸੀਂ ਡੇਲੀ ਵਲੌਗ। ਅੱਜ ਹੈਗੀ ਤਰੀਕ ਪੱਚੀ ਇੱਕ ਦੋ ਹਜ਼ਾਰ ਤੇਈ ਜੀ, ਨੌ ਵੱਜ ਕੇ ਇੱਕੀ ਮਿੰਟ ਹੋ ਗਏ। ਮੈਂ ਸਵਾ ਨੌ ਵਜੇ ਘਰ ਆ ਗਿਆ, ਘਰ ਆ ਕੇ ਰੋਟੀ ਖਾਧੀ ਜੀ ਤੇ ਮੈਂ ਸਟੂਡੀਓ ਚ ਆ ਕੇ ਵੀਡੀਓ ਬਣਾਉਣ ਵਾਸਤੇ। ਹੁਣ ਮੈਂ ਠਹਿਰ ਕੇ ਬਾਜ਼ਾਰ ਜਾਊਂਗਾ, ਕੈ ਵਜੇ ਜਾਊਂਗਾ ਉਹ ਤੁਹਾਨੂੰ ਦੱਸੂੰਗਾ। ਤੁਸੀਂ ਵਿੱਚ ਬਣਾਉਣਾ ਸਕਿਪ ਨਾ ਕਰੋ। ਜਦੋਂ ਮੈਂ ਬਾਜ਼ਾਰ ਗਿਆ ਉਦੋਂ ਦੱਸੂੰਗਾ, ਜਦੋਂ ਬਾਜ਼ਾਰ ਮੁੜ ਕੇ ਆਇਆ, ਕੈ ਵਜੇ ਮੁੜ ਕੇ ਆਇਆ ਉਦੋਂ ਦੱਸੂੰਗਾ। ਤੁਸੀਂ ਵਿੱਚ ਬਣੇ ਰਹੋ, ਸਕਿਪ ਨਾ ਕਰੋ। ਪੁਰਾਣੀ ਵੀਡੀਓ ਦੇਖਣ ਜਾ ਕੇ ਦੇਖ ਸਕਦੇ ਹੋ। ਕੋਈ ਵੀ ਅਪਡੇਟ ਤੁਹਾਨੂੰ ਦੱਸੂੰਗਾ, ਤੁਸੀਂ ਵਿੱਚ ਬਣੇ ਰਹੋ। ਚਲੋ ਮਿਲਦਾ ਤੁਹਾਨੂੰ ਬਾਅਦ ਚ। ਤੋ ਫਿਰ ਮੈਂ ਦੁਕਾਨ ਤੇ ਬੈਠਾ ਸੀ ਤੇ ਮੈਂ ਡਿਊਟੀ ਕਰੀ, ਠੀਕ ਹੈ ਜੀ। ਮੈਂ ਬਾਜ਼ਾਰ ਨਹੀਂ ਗਿਆ ਕਿਉਂਕਿ ਮੈਂ ਥੋੜ੍ਹਾ ਠਹਿਰ ਕੇ ਜਾਊਂਗਾ ਬਾਜ਼ਾਰ। ਬਾਰਾਂ ਵਜੇ ਮੈਂ ਚਾਹ ਪੀਤੀ ਤੇ ਸਵਾ ਦੋ ਵਜੇ ਮੈਂ ਘਰ ਆ ਗਿਆ। ਘਰ ਆ ਕੇ ਦੁਪਹਿਰ ਦੀ ਰੋਟੀ ਖਾਧੀ। ਹੁਣ ਦੋ ਵੱਜ ਕੇ ਛੱਤੀ ਮਿੰਟ ਹੋ ਗਏ ਨੇ, ਸਟੂਡੀਓ 'ਚ ਆ ਗਿਆ। ਸਟੂਡੀਓ 'ਚ ਆ ਕੇ ਮੈਂ ਮੇਨ ਚੈਨਲ ਦੀ ਵੀਡੀਓ ਬਣਾਉਣ ਵਾਸਤੇ ਆ ਗਿਆ। ਆ ਕੇ ਵੀਡੀਓ ਬਣਾ ਕੇ, ਐਡਿਟ ਕਰਕੇ, ਅਪਲੋਡ ਕਰਕੇ ਤਾਂ ਹੁਣ ਬਾਅਦ ਚ ਮਿਲੂੰਗਾ ਕੈ ਵਜੇ ਮੈਂ ਵਿਹਲਾ ਹੁਣ ਤੁਹਾਨੂੰ ਦੱਸੂੰਗਾ। ਤੁਸੀਂ ਵਿੱਚ ਬਣੇ ਹੋਏ, ਸਕਿਪ ਨਾ ਕਰੋ। ਚਲੋ ਮਿਲਦਾ ਵੀਡੀਓ ਅਪਲੋਡ ਕਰਕੇ ਬਾਅਦ ਚ। ਉਹ ਤਿੰਨ ਤੱਕ ਮੈਂ ਮੇਨ ਚੈਨਲ ਦੀ ਵੀਡੀਓ ਬਣਾ ਚੁੱਕਾ ਸੀ, ਬਣਾ ਕੇ ਐਡਿਟ ਤੇ ਅਪਲੋਡ ਕਰੀ ਤੇ ਹੁਣ ਸਾਢੇ ਬਾਰਾਂ ਤਿੰਨ ਹੋ ਗਏ, ਤਿੰਨ ਵੱਜ ਕੇ ਸੈਂਤੀ ਮਿੰਟ ਹੋ ਗਏ ਨੇ, ਠੀਕ ਆ। ਮੈਂ ਬਾਜ਼ਾਰ ਜਾ ਕੇ ਆਉਣਾ, ਬਾਜ਼ਾਰ ਜਾ ਕੇ ਆ ਕੇ ਉਸ ਤੋਂ ਬਾਅਦ ਤੁਹਾਨੂੰ ਮੈਂ ਮਿਲਦਾ। ਤੁਸੀਂ ਵੀਡੀਓ ਚ ਬਣਾ ਸਕਿਪ ਨਾ ਕਰੋ। ਕੈ ਵਜੇ ਮੁੜ ਕੇ ਤੁਹਾਨੂੰ ਦੱਸੂੰਗਾ। ਚਲੋ ਮਿਲਦਾ ਬਾਜ਼ਾਰੋਂ ਆ ਕੇ ਬਾਅਦ ਚ। ਚਾਰ ਵੱਜ ਕੇ ਛੇ ਮਿੰਟ ਹੋ ਗਏ ਨੇ ਤੇ ਮੈਂ ਬਾਜ਼ਾਰੋਂ ਆ ਗਿਆ, ਠੀਕ ਹੈ। ਸਮਾਨ ਲੈ ਆਇਆ ਤੇ ਹੁਣ ਜਿਹੜਾ ਦੁਕਾਨ ਤੇ ਜਾਊਂਗਾ ਤੇ ਸਮਾਨ ਲਗਾਊਂਗਾ। ਸਾਰਾ ਦਿਨ ਵਧੀਆ ਰਿਹਾ, ਬਾਜ਼ਾਰ ਜਾਣ ਦਾ ਮੌਕਾ ਮਿਲਿਆ, ਘਰੇ ਰਹਿਣ ਦਾ ਮੌਕਾ ਮਿਲਿਆ ਤੇ ਕੰਮ ਕਰਨ ਦਾ ਮੌਕਾ ਮਿਲਿਆ। ਸਾਨੂੰ ਅੱਜ ਇਹੀ ਦੱਸਣਾ ਕਿ ਅੱਜ ਮੇਰਾ ਕੋਲ ਜਾਣੀ ਕਿ ਠੰਡ ਨਾਲ ਬੁਰਾ ਹਾਲ ਹੈ। ਦੱਸਣਾ ਕਿ ਅੱਜ ਮੇਰਾ ਠੰਡ ਨਾਲ ਬੁਰਾ ਹਾਲ ਹੈ। ਜਿਹਨਾਂ ਵੀਡੀਓ ਉਹਦੇ ਅੱਗੇ ਲਾਈਕ ਕਰ ਲਓ। ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਨੋਟੀਫਿਕੇਸ਼ਨ ਪ੍ਰੈਸ ਕਰਕੇ ਨਾਲ ਦੇ ਬਟਨ ਦੱਬ ਲਓ। ਮੇਰੇ ਨਾਲ ਸਾਰਾ ਖਾਣਾ ਦੇਖਣ ਲਈ ਤੁਸੀਂ ਮੇਰੇ social media Instagram, Facebook, Twitter ਕੋ ਕਿਸੇ ਤੇ ਫੋਲੋ ਕਰਨਾ ਚਾਹੁੰਦੇ ਹੋ, ਸਾਰਾ ਲਿੰਕ ਡਿਸਕ੍ਰਿਪਸ਼ਨ 'ਤੇ ਮਿਲ ਜੂਗਾ। ਤੇ ਤੁਸੀਂ ਮੇਰੀ ਟੈਕਨੀਕਲ ਵੀਡੀਓ ਦੇਖਣਾ ਚਾਹੁੰਦੇ ਹੋ ਹਿੰਦੀ ਦੇ ਵਿੱਚ, ਉਹਦਾ ਲਿੰਕ ਆਈ ਬਟਨ ਜਾ ਕੇ ਮਿਲ ਜਾਊਗਾ, ਜਾ ਕੇ ਸਬਸਕ੍ਰਾਈਬ ਕਰ ਸਕਦੇ ਹੋ ਤੇ ਨਾਲ ਦੀ ਨੋਟੀਫਿਕੇਸ਼ਨ ਬਟਨ ਪ੍ਰੈਸ ਕਰਕੇ ਆਲ ਦੇ ਬਟਨ ਦੱਬ ਲਓ। ਮੇਰੇ ਸਾਨੂੰ ਦੇਖਣ ਜੇ ਤੁਹਾਡੇ ਮਨ 'ਚ ਗੱਲ ਆ ਤਾਂ ਮੇਰੇ ਵੀਡੀਓ ਦੇ ਵਿੱਚ ਪੁੱਛ ਸਕਦੇ ਹੋ ਤੇ ਮੇਰੇ ਸੋਸ਼ਲ ਮੀਡੀਆ ਪਲੇਟਫਾਰਮ ਸਕਦੇ ਹੋ। ਸਾਰਿਆਂ ਨੂੰ ਟਾਈਮ ਕੋਸ਼ਿਸ਼ ਕਰੂੰਗਾ ਮੈਂ। ਹਾਂ, ਕੋਈ ਕਮੈਂਟ ਹੋਵੇ ਜਾਂ ਜੋ ਉਸ ਵੀਡੀਓ ਦੇਖਣ ਜਾ ਕੇ ਤੁਸੀਂ ਕਮੈਂਟ ਕਰ ਸਕਦੇ ਹੋ, ਕਰ ਸਕਦੇ ਹੋ, ਕਮੈਂਟ ਕਰ ਸਕਦੇ ਹੋ। ਟੌਪ ਟੌਪ ਲੈ ਕੇ ਟੌਪ ਟੌਪ ਲੈ ਕੇ ਆਉਣ ਦੀ ਕੋਸ਼ਿਸ਼ ਕਰੂੰਗਾ ਮੈਂ ਤੇ ਕੋਈ ਕਮੈਂਟ ਦੱਸ ਸਕਦਾ ਮੈਂ, ਬਾਂਹ ਬਹੁਤ ਹੋਣ ਲੱਗ ਜਾਂਦੀ ਆ। ਮਿਲਦੇ ਹਾਂ ਹੋਰ ਵਿੱਚ, ਆਪਣਾ ਖਿਆਲ ਰੱਖੋ। ਮਿਲਦੇ ਹਾਂ ਹੋਰ ਵਿੱਚ ਹਟਕੇ ਦੇ ਨਾਲ। ਜੈ ਹਿੰਦ, ਜੈ ਭਾਰਤ।